ਬੇਬੇ ਬਚਾ ਲਾ ਬੇਬੇ। ਕਨਸੈਪਟ ਫਰੈਸ਼ ਸੀਗਾ, ਇਦਾਂ ਦਾ ਕੁਝ ਆਇਆ ਨਹੀਂ ਹੈਗਾ ਨਾ।
ਦਾ ਬਾਦਸ਼ਾਹ ਕੁਲਦੀਪ ਮਾਨਕ ਸਾਹਿਬ ਤੇ ਇਹ ਬਾਈ ਹੈਗਾ ਟੱਪਿਆਂ ਦਾ ਬਾਦਸ਼ਾਹ। ਹਰੀ ਪਾ ਕੇ ਆ ਗਿਆ ਤੂੰ, ਮੈਨੂੰ ਪਤਾ ਮੈਂ ਲਾਲ ਪਾ ਕੇ ਆਉਣੀ ਸੀ। ਤੇ ਜਿਹੜਾ ਸਾਡੇ ਲਾਣੇਦਾਰ ਆ, ਉਹਦੀ ਪੂਰੀ ਘਰ ਦੇ ਟੱਬਰ ਨੇ ਨਾ ਮੱਤ ਮਾਰੀ ਪਈ ਆ। ਤੇ ਬਾਕੀ ਮੱਤ ਕਿੱਦਾਂ ਮਾਰਦੇ ਆ, ਕੋਈ ਕਹਿੰਦਾ ਭੂਤ ਆਉਂਦਾ, ਕੋਈ ਕਹਿੰਦਾ ਬਾਬਾ ਆਉਂਦਾ। ਇਹ ਤੁਹਾਨੂੰ ਪਤਾ ਲੱਗਣਾ ਹੁਣੇ ਹੀ ਆਪਣੇ 10-15 ਮਿੰਟ ਦੀ ਗੇਮ ਆ, ਉੱਥੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਵੀ ਜਾਸਰ ਨੇ ਕੀ ਕੀਤਾ ਤੇ ਆਪਣੇ ਬੱਬਲ ਨੇ ਕੀ। ਬੱਬਲ ਗਾਂਹ ਹੋ ਤਾਂ ਮਾੜੇ, ਗਲਾ ਹੀ ਖਰਾਬ ਆ, ਸਰੀਰ ਤਾਂ ਓਕੇ ਆ ਨਾ।
ਤੇ ਬਾਕੀ ਜਿੰਨਾ ਸਾਡਾ ਪਿਆਰ ਸੀਗਾ ਆਪਸ 'ਚ, ਜਿਹੜੀ ਦੋਸਤੀ ਹੋਈ, ਮੈਨੂੰ ਲੱਗਦਾ ਤੁਹਾਨੂੰ ਸਕਰੀਨ ਤੇ ਵੀ ਦੇਖਣ ਨੂੰ ਮਿਲੀ ਹੋਊ। ਮਤਲਬ ਉਹਦੀ ਜਿਹੜੀ ਕੈਮਿਸਟਰੀ ਸਾਡੀ ਬਣਦੀ ਸੀ, ਬਹੁਤ ਅਸੀਂ ਇੰਜੋਏ ਕੀਤਾ ਜੀ। ਵੀਰਾ ਪੂਰਾ ਘੈਂਟ ਬੰਦਾ।
ਨਹੀਂ, ਤੇਰੀ ਜੋੜੀ ਬਣਾ ਕੇ ਇੱਕ ਨਾ, ਤੇਰੇ ਲਈ ਤਾਂ ਮਾਮਾ ਆਪੇ ਹੀ ਘੈਂਟ ਹੋਣਾ। ਪੂਰਨਮਾਸ਼ੀ ਆ 26 ਤਰੀਕ ਨੂੰ ਤੇ ਪੂਰਨਮਾਸ਼ੀ ਤੁਹਾਨੂੰ ਪਤਾ ਆ ਫਿਰ ਤੋ ਆਪੋ ਆਪਣੀ ਮਾਸੀ ਨੂੰ ਯਾਦ ਕਰਕੇ ਤੇ ਪੂਰਨਮਾਸੀ ਨੂੰ ਆ ਜੀਓ ਤੇ ਫਿਲਮ ਆਉਣੀ ਆ lambra da laana.
ਲੰਬੜਾਂ ਦੇ ਲਾਣੇ। ਸਤਿ ਸ਼੍ਰੀ ਅਕਾਲ ਜੀ, ਮੈਂ babbal rai. ਪਹਿਲਾਂ ਮਾਫੀ ਚਾਹੁੰਦਾ, ਮੇਰਾ ਗਲਾ ਬਹੁਤ ਖਰਾਬ ਆ। ਤੇ ਮੇਰੇ ਨਾਲ ਸਾਡੇ ਸਾਰੇ ਸਟਾਰ ਕਾਸਟ ਹੈ ਜੀ lambra da laana ਦੀ, ਤੇ ਜਿਹੜੇ ਹਲੇ ਸਾਡੇ ਸੀਨੀਅਰ ਜਾਂ ਤੁਹਾਡੇ ਹਰਮਨ ਪਿਆਰੇ ਆਰਟਿਸਟ ਹਲੇ ਆਏ ਨਹੀਂਗੇ, ਉਹਨਾਂ ਦੀ ਅਸੀਂ ਮਤਲਬ ਆਪਣੇ ਵੱਲੋਂ ਅਸੀਂ ਹਾਜ਼ਰੀ ਲਵਾ ਰਹੇ ਹਾਂ, ਸਾਰੇ ਜਣੇ ਆ ਜਾਣਗੇ ਸਾਰੇ। ਤੇ ਸਾਡੀ ਫਿਲਮ ਆ ਰਹੀ ਹੈ ਜੀ lambra da laana, ਅੱਜ ਅਸੀਂ ਉਹਦੇ ਪ੍ਰੀਮੀਅਰ ਲਈ ਇੱਥੇ ਇਕੱਠੇ ਹੋਏ ਹਾਂ। ਸੋ ਟ੍ਰੇਲਰ ਨੂੰ ਬਹੁਤ ਪਸੰਦ ਕਰ ਰਹੇ ਸਾਰੇ ਤੇ ਸਾਨੂੰ ਉਮੀਦ ਆ ਫਿਲਮ ਨੂੰ ਵੀ ਸਾਰੇ ਬਹੁਤ ਪਸੰਦ ਕਰਨਗੇ। ਸੋ 26 ਜਨਵਰੀ ਨੂੰ ਸਾਡੀ ਫਿਲਮ ਆਉਣੀ ਹੈ ਜੀ, ਤੇ ਛੁੱਟੀ ਦਾ ਵੀ ਦਿਨ ਆ ਤੇ ਬਹੁਤ ਪਰਿਵਾਰਕ ਫਿਲਮ ਆ। ਤੁਸੀਂ ਬਹੁਤ ਮਤਲਬ ਹਾਸਾ ਮਜ਼ਾਕ ਤੁਹਾਡੇ ਲਈ ਇੱਕ ਬਹੁਤ ਲਾਈਟ ਜਿਹੀ ਫਿਲਮ ਬਣਾਈ ਆ। ਸੋ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ ਆਓ ਤੇ ਜਿੱਦਾਂ ਦੀ ਵੀ ਤੁਹਾਨੂੰ ਲੱਗੇ ਫਿਲਮ ਸਾਨੂੰ ਜ਼ਰੂਰ ਦੱਸਿਓ ਨਾ ਜੀ। ਬਾਕੀ ਮੈਂ ਓਵਰ ਟੂ ਕਰਨ ਲੱਗਿਆ ਜੀ ਸਾਡੇ ਵੱਡੇ ਭਾਜੀ, ਸਾਡੇ ਸੀਨੀਅਰ ਤੇ ਤੁਹਾਡੇ ਹਰਮਨ ਪਿਆਰੇ, ਇਹ ਮੇਰੇ ਜ਼ਿਆਦਾ ਬੈਟਰ ਬੋਲ ਸਕਦੇ।
ਓਏ ਨਹੀਂ ਨਹੀਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਇਓ, ਤੁਹਾਡਾ welcome. ਲੰਬੜਾਂ ਦੀ ਲਾਣਾ ਟੀਮ ਦੀ ਸਾਰੀ ਸਟਾਰ ਕਾਸਟ ਸੋ ਤੁਹਾਡਾ welcome ਕਰਦੀ ਹੈ। ਬਹੁਤ ਤੁਸੀਂ ਸਪੋਰਟ ਕਰਦੇ ਹੋ ਭਾਜੀ, ਔਰ ਇੱਦਾਂ ਹੀ ਹਮੇਸ਼ਾ ਕਰਦੇ ਰਹੋ, ਕਿਉਂਕਿ ਤੁਹਾਡਾ ਮੀਡੀਆ ਤੋਂ ਬਿਨਾਂ ਕੋਈ ਵੀ ਸਬਜੈਕਟ ਲੋਕਾਂ ਤੱਕ ਪਹੁੰਚਣਾ ਨਾਮੁਮਕਿਨ ਆ। ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਬਾਕੀ ਗੱਲ ਇਹ ਆ, ਜਾਸਰ ਭਾਜੀ, ਬੱਬਲ ਜੀ ਤੇ ਮਨਿੰਦਰ ਜੀ, ਨਿਸ਼ਾ ਬਾਨੋ ਜੀ ਔਰ ਮੈਡਮ ਗੁਪਤਾ ਜੀ, ਹੈਨਾ, ਤੇ ਸੰਗੀਤਾ ਗੁਪਤਾ ਜੀ, ਹੈ ਨਾ, ਉਹੀ ਹੈ ਨਾ? ਆਹੋ, ਮੈਂ ਕਿਹਾ ਨਹੀਂ ਨਹੀਂ, ਮੈਂ ਗਲਤ ਨਾ। ਅਤਰੀ ਭਾ ਅਤਰੀ ਲੱਗ ਗਿਆ ਯਾਰ, ਹਰੀ ਪਾ ਕੇ ਆ ਗਿਆ ਤੂੰ, ਮੈਨੂੰ ਪਤਾ ਮੈਂ ਲਾਲ ਪਾ ਕੇ ਆਉਣੀ ਸੀ। ਸੋ ਅਸੀਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਤੇ ਇਹ ਬਹੁਤ ਵਧੀਆ। ਇੱਧਰ ਸਾਡੇ ਤਾਜ ਭਾਜੀ, ਫਿਲਮ ਦੇ ਡਾਇਰੈਕਟਰ ਜੁਨੇਜਾ ਜੀ, ਹਨਾ, ਤੇ ਇੱਧਰ ਬਾਈ ਹੋਣੀ, ਅਲਸੀ ਸਾਹਿਬ ਹੋਣੀ। ਤੇ ਬਾਕੀ ਇਹ ਜਦੋਂ ਤੁਸੀਂ ਫਿਲਮ ਦੇਖੋਗੇ ਭਾਜੀ, ਇਹ lambra da laana ਇਹ ਜਿਹੜੇ ਪਹਿਲਾਂ ਪਰਿਵਾਰ ਹੁੰਦੇ ਇਕੱਠੇ ਹੁੰਦੇ ਸੀ, ਚਾਚੇ ਤਾਇਆਂ ਦਾ ਵੱਡਾ ਪਰਿਵਾਰ ਹੁੰਦਾ ਸੀ, ਉਦੋਂ ਕਹਿੰਦੇ ਵੀ ਯਾਰ ਉਹ ਬੋਲਿਆਂ ਦਾ ਲਾਣਾ, ਉਹ ਲੰਬੜਾਂ ਦਾ ਲਾਣਾ, ਉਹ ਚੇਲਿਆਂ ਦਾ ਲਾਣਾ, ਹਨਾ। ਤੇ lambra da laana ਇੱਕ ਬਹੁਤ ਹੀ ਵਧੀਆ ਫਿਲਮ ਬਣਾਈ ਆ ਔਰ ਇਹਦੇ ਵਿੱਚ ਇਹ ਆ ਵੀ ਸਾਰਾ ਪਰਿਵਾਰ ਇਕੱਠਾ ਆ ਤੇ ਜਿਹੜਾ ਸਾਡੇ ਲਾਣੇਦਾਰ ਆ ਉਹਦੀ ਪੂਰੀ ਘਰ ਦੇ ਟੱਬਰ ਨੇ ਨਾ ਮੱਤ ਮਾਰੀ ਪਈ ਆ। ਤੇ ਬਾਕੀ ਮੱਤ ਕਿੱਦਾਂ ਮਾਰਦੇ ਆ, ਕੋਈ ਕਹਿੰਦਾ ਭੂਤ ਆਉਂਦਾ, ਕੋਈ ਕਹਿੰਦਾ ਬਾਬਾ ਆਉਂਦਾ। ਇਹ ਤੁਹਾਨੂੰ ਪਤਾ ਲੱਗਣਾ ਹੁਣੇ ਹੀ ਆਪਣੇ 10-15 ਮਿੰਟ ਦੀ ਗੇਮ ਆ, ਉੱਥੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਵੀ ਜਾਸਰ ਨੇ ਕੀ ਕੀਤਾ ਤੇ ਆਪਣੇ ਬੱਬਲ ਨੇ ਕੀ। ਬੱਬਲ ਗਾਂਹ ਹੋ ਤਾਂ ਮਾੜਾ ਜਿਹਾ। ਗਲਾ ਹੀ ਖਰਾਬ ਆ, ਸਰੀਰ ਤਾਂ ਓਕੇ ਆ ਨਾ, ਅਗਾਂਹ ਨੂੰ ਹੋ ਮੇਰਾ। ਤੇ ਇਹ ਸਾਡੇ ਪਿਆਰੇ ਹੀਰੋ ਆ, ਬਾਕੀ ਚਿੰਤਾ ਕੋਈ ਨਹੀਂ ਕਰਨੀ।
ਮੈਨੂੰ ਹੈਗਾ ਕਿ
ਇੱਧਰ ਸਾਡੀ ਫਿਲਮ ਦਾ ਕੈਪਟਨ ਆ, ਡਾਇਰੈਕਟਰ, ਤੇ ਫਿਲਮ ਤੁਸੀਂ ਦੇਖ ਕੇ ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਛੋਟਾ ਛੋਟਾ ਕਲਿੱਪ ਜ਼ਰੂਰ ਬਣਾ ਕੇ ਪਾ ਦਿਓ ਜੇ ਵਾਕਿਆ ਹੀ ਤੁਹਾਨੂੰ ਪਰਿਵਾਰਕ ਫਿਲਮ ਲੱਗੀ। ਔਰ ਇੱਕ ਗੱਲ ਦੀ ਮੈਂ ਗਾਰੰਟੀ ਦਿੰਦਾ ਕਿ ਤੁਸੀਂ ਇਹ ਪਰਿਵਾਰ ਦੇ ਨਾਲ ਬੈਠ ਕੇ ਫਿਲਮ ਦੇਖੀ ਜਾ ਸਕਦੀ ਆ ਔਰ ਡਬਲ ਮੀਨਿੰਗ ਨਹੀਂ ਕੋਈ ਗੱਲ ਹੋਏਗੀ, ਕੋਈ ਵੀ ਡਬਲ ਇੱਦਾਂ ਦਾ ਸੀਨ ਨਹੀਂ ਹੋਏਗਾ ਵੀ ਬੰਦਾ ਆਪਣੀ ਬੇਟੀ ਨਾਲ ਬੈਠਾ ਜਾਂ ਆਪਣੀ ਭਤੀਜੀ ਨਾਲ ਬੈਠ ਕੇ ਸ਼ਰਮਿੰਦਾ ਹੋਏਗਾ। ਔਰ ਸਗੋਂ ਇਹ ਮਹਿਸੂਸ ਕਰਨਗੇ ਵਾਕਈ ਜੇ ਫਿਲਮਾਂ ਬਣਨੀਆਂ ਚਾਹੀਦੀਆਂ ਤੇ lambra da laana ਵਰਗੀਆਂ ਬਣਨੀਆਂ ਚਾਹੀਦੀਆਂ। ਇਹ ਬਹੁਤ ਘੈਂਟ ਸਬਜੈਕਟ ਆ। ਸੋ ਮੈਂ ਤਾਜ ਭਾਜੀ ਨੂੰ ਬਹੁਤ ਮੁਬਾਰਕਾਂ ਦਿੰਦਾ, ਪ੍ਰੋਡਿਊਸਰ ਸਾਹਿਬਾਨ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਘੈਂਟ ਸਬਜੈਕਟ ਚੱਕਿਆ। ਸੋ ਬਾਕੀ ਸਾਰੇ ਕਲਾਕਾਰ ਉਹ ਆਪੋ ਆਪਣੇ, ਨਿਸ਼ਾ ਜੀ ਤੁਹਾਡਾ ਸਪੈਸ਼ਲੀ ਧੰਨਵਾਦ, ਕਰਮਜੀਤ ਅਨਮੋਲ ਜੀ ਇੱਥੇ ਪਹੁੰਚੇ ਨੇ, ਸਾਡੀ ਨਿੱਕੀ ਜਿਹੀ ਬੇਨਤੀ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੰਗੀਤਾ ਗੁਪਤਾ ਜੀ ਇਹ ਤਾਂ ਫਿਲਮ ਦੇ ਪਾਤਰ ਨੇ, ਹਨਾ। ਤੇ ਬਾਕੀ ਜਿਹੜੇ ਨਹੀਂ ਕਲਾਕਾਰ ਆਏ ਨਾ, ਉਹ ਆ ਰਹੇ ਆ, ਉਹ ਤੁਹਾਡੇ ਰੂਬਰੂ ਹੋਣਗੇ, ਕਿਉਂਕਿ ਧੁੰਦ ਦਾ ਚੱਕਰ ਆ।
ਆ ਰਹੇ ਨੇ, ਧੁੰਦ ਬਹੁਤ ਆ।
ਮੈਂ 2 ਘੰਟੇ ਪਹਿਲਾਂ ਤਾਂ ਤੁਰ ਪਿਆ ਸੀ ਤੇ ਮੈਨੂੰ ਬਾਈ ਕਹਿੰਦਾ ਯਾਰ ਪਹੁੰਚ ਜਾਈ, ਕਹਿੰਦਾ ਯਾਰ ਤੂੰ ਨਾ ਲੇਟ ਹੋਵੀਂ। ਜਾਸਰ ਭਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਪਹੁੰਚ ਜਾਈ।
ਅੱਛਾ
ਇੱਧਰ ਬਾਈ ਆ ਕਹਿੰਦਾ
ਯਾਸਰ ਬਾਈ ਨੂੰ ਮੈਂ ਕਿਹਾ ਆਪਾਂ ਇੰਟਰੋਡਿਊਸ ਕਰ ਰਹੇ ਹਾਂ ਯਾਸਰ ਬਾਈ ਨੂੰ, ਉਹ ਵੀ ਜ਼ਰੂਰ ਦੱਸ।
ਟੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ, ਤੇ ਇਹ ਬਾਈ ਹੈਗਾ ਟੱਪਿਆਂ ਦਾ ਬਾਦਸ਼ਾਹ ਜਾਸਰ ਸਾਹਿਬ।
ਮੈਂ ਹੁਣ ਉੱਧਰ ਆ ਜਾਵਾਂ, ਤੁਸੀਂ ਮੈਨੂੰ ਪਿੱਛੇ ਲਾ ਦੇਣਾ ਨਹੀਂ ਫਲੈਸ਼।
ਕਿਆ ਬਾਤ ਆ, ਸਾਡਾ ਟੱਬਰ ਤੁਹਾਡਾ ਫੈਨ ਆ ਮਹਾਰਾਜ, ਤੇ ਲਵ you ਭਾਜੀ, ਹੈਨਾ। ਆਓ
ਲਾਬਰਾ ਬਹੁਤ ਮਜ਼ਾ ਆਇਆ, ਲਾਸਟ ਵਾਲੇ ਸੀਨ ਇਸ ਦਾ ਰੌਕ ਹੋ ਗਿਆ ਬਾਕੀ ਹੋਰ
ਮੈਨੂੰ ਤੁਸੀਂ ਪੁੱਛ ਰਹੇ ਦੱਸ ਰਹੇ ਹੋ ਨਾ, ਮੇਰੇ ਕਹਿੰਦੇ ਕਿਸ ਤਰ੍ਹਾਂ ਬਹੁਤ ਮਜ਼ਾ ਆਇਆ।
ਬਿਲਕੁਲ ਦੱਸ ਰਿਹਾ।
ਹਾਂਜੀ, thank you ਜੀ। ਨਹੀਂ ਵਧੀਆ ਲੱਗਿਆ ਸਾਰਿਆਂ ਦੇ ਰਿਐਕਸ਼ਨ ਦੇਖ ਕੇ ਜੀ। ਬਾਕੀ ਤੁਸੀਂ ਦੱਸੋ, ਤੁਸੀਂ ਸਾਰਿਆਂ ਨੇ ਫਿਲਮ ਦੇਖੀ, ਤੁਹਾਨੂੰ ਕਿੱਦਾਂ ਲੱਗੀ?
ਸਰ, ਐਡਾ ਵੱਡਾ ਮਤਲਬ ਕਿ ਇੱਕ ਅੱਛਾ ਕਨਸੈਪਟ ਕਿ ਆਪਾਂ ਅਖੌਤੀ ਬਾਬਿਆਂ ਤੋਂ ਜ਼ਰਾ ਦੂਰ ਰਹਿਣਾ ਚਾਹੀਦਾ ਹੈ ਔਰ ਖਾਸ ਕਰਕੇ ਪੁਰਾਣੇ ਪੰਜਾਬ ਦੇ ਨਾਲ ਜੁੜ ਕੇ, ਤਾਂ ਸਰ ਕੀ ਕਹਿਣਾ?
ਇਹ ਤੇ ਬਾਬਾ ਜੀ ਦੱਸ। ਆਹ ਦੇਖੋ ਬਾਬਾ ਜੀ ਸਾਡੇ ਨਾਲ।
ਬਾਬਾ ਜੀ, ਤੁਸੀਂ ਦੱਸ ਦਿਓ।
ਨਹੀਂ
ਇਹਦੀ ਗੱਲ ਦੁਖੀ ਆ ਜਾਣ।
ਨਹੀਂ ਜੀ, ਦੇਖੋ, ਸਾਡੀ ਫਿਲਮ ਦਾ ਪ੍ਰਾਈਮ ਪਰਪਸ ਸੀਗਾ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰਨਾ, ਹਨਾ?
ਹਾਂ ਬਿਲਕੁਲ।
ਸੋ ਬੜਾ ਵਧੀਆ ਤਾਜ ਵੀਰੇ ਨੇ ਕਨਸੈਪਟ ਲਿਖਿਆ, ਕਿਉਂਕਿ ਆਪਾਂ ਸਾਰੇ ਪਿੰਡਾਂ 'ਚ ਜੰਮੇ ਪਲੇ ਆ ਨਾ, ਆਪਾਂ ਆਪਣੇ ਆਲੇ ਦੁਆਲੇ ਇਦਾਂ ਦਾ ਦੇਖਿਆ ਹੀ ਆ ਕਿ ਕਿਸੇ 'ਚ ਬਾਬਾ ਆ ਗਿਆ, ਕਸਰ ਹੋ ਗਈ ਹੈ ਨਾ, ਡੇਰਿਆਂ ਤੇ ਜਾਣਾ, ਹੱਥ ਹੌਲੇ ਕਰਾਉਣੇ। ਸੋ ਮਤਲਬ ਰਿਲੇਟੇਬਿਲਟੀ ਵੀ ਹੈਗੀ ਆ, ਪਰ ਤੁਸੀਂ ਦੇਖਿਆ ਕਿ ਆਪਾਂ ਕੋਈ ਉਮਰ ਬਹੁਤ ਮੈਂ ਰਿਵੀਲ ਨਹੀਂ ਕਰਨਾ ਚਾਹੁੰਦਾ ਹੈਗਾ ਸਾਰੀ ਆਡੀਅੰਸ ਦੇ ਲਈ।
ਸੰਗਤ ਜੀ, ਬਾਬਾ ਕਿੱਦਾਂ ਗਿਆ?
ਮੈਂ ਦੇਖ ਲਓ ਭਾਈ, ਮੈਂ ਉਹ ਗੱਲ ਕਹਿੰਦਾ ਵੀ ਜਿਹੜਾ ਨਕਲੀ ਕੰਮ ਹੁੰਦਾ ਨਾ, ਉਹ ਖੜਦਾ ਨਹੀਂ ਹੁੰਦਾ, ਅਸਲੀ ਕੰਮ ਹਮੇਸ਼ਾ ਖੜਦਾ ਹੁੰਦਾ। ਸੋ ਇਸ ਕਰਕੇ ਇਹਨਾਂ ਅਖੌਤੀ ਬਾਬਿਆਂ ਤੋਂ ਪਰੇ ਰਹੋ ਤੇ ਆਪਣੇ ਪਰਿਵਾਰ 'ਚ ਇਤਫਾਕ ਬਣਾ ਕੇ ਰੱਖੋ।
ਜੀ
ਇਹ ਫਿਲਮ ਦਾ ਇੱਕੋ ਹੀ ਮੈਸੇਜ ਆ, ਫੁੱਲ ਐਂਟਰਟੇਨਮੈਂਟ ਆ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਫੈਮਿਲੀ ਡਰਾਮਾ ਆ, ਤੁਸੀਂ ਜ਼ਰੂਰ ਦੇਖਣ ਆਓ। ਤਾਜ ਭਾਈ ਨੂੰ ਔਰ ਪ੍ਰੋਡਿਊਸਰ ਸਾਹਿਬਾਨ ਨੂੰ ਬਹੁਤ ਸਾਰੀਆਂ ਮੁਬਾਰਕਾਂ ਕਿ ਲੋਕਾਂ ਨੂੰ ਐਨ ਬੰਨ੍ਹ ਕੇ ਰੱਖਿਆ ਤੇ ਅਸੀਂ ਆਪ ਬੜਾ ਇੰਜੋਏ ਕੀਤਾ।
ਜੀ।
ਯਾਸਰ ਭਾਈ ਦੀ ਪਹਿਲੀ ਫਿਲਮ ਸੀ ਤੇ ਸਾਡੀ ਖੁਸ਼ਨਸੀਬੀ ਆ ਕਿ ਅਸੀਂ ਭਾ ਦੇ ਨਾਲ ਕੰਮ ਕੀਤਾ। ਗੁੱਡ ਲੱਕ ਯਾਰ, ਸਾਰਿਆਂ ਨੇ ਬਾ ਕਮਾਲ ਕੰਮ ਕੀਤਾ।
ਹੋਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਲਓ।
ਬੱਬਲ ਬਾਈ, ਯਾਸਰ ਬਾਈ ਉਹਨਾਂ ਨਾਲ ਕਿਹੋ ਜਿਹਾ ਰਿਹਾ? ਇੱਕ ਤਾਂ ਵੈਸੇ ਹੀ ਭਰਾਵਾਂ ਵਾਲਾ ਪਿਆਰ ਸੀਗਾ ਤੇ ਫਿਲਮ ਦੇ ਵਿੱਚ ਵੀ ਭਰਾ ਸੀਗੇ, ਮੈਂ ਹੁਣ ਕਰਨਾ ਚਾਹੁੰਦਾ ਕਿਹੋ ਜਿਹਾ ਰਿਹਾ?
ਨਹੀਂ, ਬਹੁਤ ਵਧੀਆ ਲੱਗਿਆ ਜੀ। ਮੈਂ ਵੀਰੇ ਦੇ ਪਹਿਲਾਂ ਗਾਣੇ ਸੁਣੇ ਹੋਏ ਸੀਗੇ ਜੀ, ਅਸੀਂ ਪਹਿਲੀ ਵਾਰੀ ਸੈੱਟ ਤੇ ਹੀ ਮਿਲੇ ਤੇ ਬਾਕੀ ਜਿੰਨਾ ਸਾਡਾ ਪਿਆਰ ਸੀਗਾ ਆਪਸ 'ਚ, ਜਿਹੜੀ ਦੋਸਤੀ ਹੋਈ, ਮੈਨੂੰ ਲੱਗਦਾ ਤੁਹਾਨੂੰ ਸਕਰੀਨ ਤੇ ਵੀ ਦੇਖਣ ਨੂੰ ਮਿਲੀ ਹੋਊ। ਮਤਲਬ ਉਹਦੀ ਜਿਹੜੀ ਕੈਮਿਸਟਰੀ ਸਾਡੀ ਬਣ ਗਈ ਸੀ, ਬਹੁਤ ਅਸੀਂ ਇੰਜੋਏ ਕੀਤਾ ਜੀ।
ਮੈਡਮ, ਤੁਹਾਡੀ ਵੀ ਪਹਿਲੀ
ਵੀਰਾ ਪੂਰਾ ਘੈਂਟ ਬੰਦਾ।
ਨਹੀਂ, ਤੇਰੀ ਜੋੜੀ ਬਣਾ ਕੇ ਕਿਨਾ ਤੇਰੇ ਲਈ ਤਾਂ ਮਾਮਾ ਆਪੇ ਹੀ ਘੈਂਟ ਹੋਣਾ। ਪਾਉਣ ਵਾਲੀ ਗੱਲ ਆ।
ਤੇ ਮੈਂ movie ਦੇਖ ਕੇ ਮਤਲਬ ਮੈਂ ਬਹੁਤ ਉਹਦੇ ਵਿੱਚ ਘੁੰਮ ਗਈ ਸੀਗੀ।
ਨੋ ਬਾਬਾ ਆ ਗਿਆ।
ਸੈਕੰਡ ਹਾਫ ਮੇਰਾ ਫੇਵਰੇਟ ਹੈ, ਤਾਂ ਮੈਂ ਉਹੀ ਕਹਿ ਰਹੀ ਸੀ, ਜਿੱਦਾਂ ਹੀ movie ਫਿਨਿਸ਼ ਹੋਈ ਮੈਂ ਤਾਜ ਸਰ ਨੂੰ ਕਹਿ ਰਹੀ ਸੀ ਕਿ ਮੈਂ ਸੈਕੰਡ ਹਾਫ ਦੇ ਵਿੱਚ ਆਈ ਵਾਸ there, ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਹਰ ਕਿਸੇ ਦਾ ਕੰਮ ਬਹੁਤ ਵਧੀਆ ਸੀ। Sangha sir, you were rocking
Thank you so much.
And jumping.
and ਠੀਕ ਹੈ ਯਾਸਰ ਜੀ, ਮੈਂ ਉਹਨਾਂ ਨੂੰ ਉਹ ਵੀ ਬੋਲ ਕੇ ਹਟੀ ਕਿ ਤੁਹਾਡੀ ਫਰਸਟ movie ਦੇ ਅਕੋਰਡਿੰਗਲੀ ਬਹੁਤ ਵਧੀਆ ਸਕਰੀਨ ਪ੍ਰੈਜ਼ੈਂਸ ਆ, ਬਹੁਤ ਵਧੀਆ। ਸੋ I want to congratulate ਸਾਡੇ producer sir is here somewhere, and I want to congratulate Taj sir, and come on, Jeeta ਤਾਂ ਫਿਰ ਘੈਂਟ ਹੈ ਹੀ। Jeeta was looking amazing, so
ma'am, ਤੁਹਾਡਾ ਜਿਸ ਤਰ੍ਹਾਂ ਇੱਕ ਡਾਇਲੌਗ ਸੀਗਾ ਕਿ ਸੱਸ
ਪਤਲੀ ਜੀ ਆ, ਸੱਸ ਕਿੱਡੀ ਮੋਟੀ ਔਰ ਕਿੱਡਾ ਮਤਲਬ ਕਿ ਬਾਕੀ ਅਨੀਤਾ ਭੈਣ ਜੀ ਨੇ ਬਹੁਤ ਵਧੀਆ ਕੰਮ ਕੀਤਾ।
ਤੇ ਸਰ ਸੰਗਤ ਜੀ,
ਅਨੀਤਾ ਦੇਵਗਨ।
ਇਹ ਚੀਜ਼ ਦਾ ਨਾ ਮੈਂ ਜਵਾਬ ਦਿੰਦਾ। ਅਸਲ 'ਚ ਨਾ ਇਹ ਬਹੁਤ ਸਾਰੇ ਕਰੈਕਟਰ ਆਪਣੇ ਪਿੰਡਾਂ 'ਚ ਰੀਅਲਟੀ ਆ ਵੀ ਉਹ ਸੱਸਾਂ ਤੋਂ ਇੰਨੀਆਂ ਦੁਖੀਆਂ ਨਾ ਵੀ ਉਹ ਘਰ ਵਾਲਾ ਜਿੱਦਣ ਆਉਂਦਾ ਨਾ ਡਿਊਟੀ, ਉਹ ਦੱਸਦੇ ਆ ਵੀ ਮੈਂ ਇਹਦੀ ਫੂਕ ਕਰਦਾ ਨਹੀਂ ਕਿਤੇ ਵੀ ਉਹ ਬੜਾ ਰੀਅਲ ਇਹਨਾਂ ਨੇ ਕਰਿਆ ਹਨਾ।
ਨਹੀਂ, ਬਾਕੀ ਕੱਟ ਕਟਾ ਕੇ ਸਾਰੀ ਫਿਲਮ ਵਧੀਆ ਭਾਜੀ। ਸੱਸ ਨੇ ਵਧੀਆ ਕੰਮ ਕੀਤਾ, ਨੂੰਹ ਨੇ ਵਧੀਆ ਕੀਤਾ, ਚਾਚੀ ਨੇ ਵਧੀਆ ਕੰਮ ਕੀਤਾ, ਸਾਰੇ ਲਾਣੇ ਨੇ ਵਧੀਆ ਕੀਤਾ, ਤਾਂ ਬਣਿਆ lambra da
ਸਾਰੇ
lambra ਦਾ
laana.
ਸਾਡੇ ਵੱਲੋਂ ਵੀ ਸਾਰੇ ਜੋ ਪ੍ਰੈਸ ਵਾਲੇ ਆਏ ਹੋਏ ਆ, ਸਾਰੇ ਮਿੱਤਰ ਦੋਸਤ, ਸਾਡੇ ਵੱਲੋਂ ਵੀ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ
thank you
Thank you ਜੀ,
ਤੇ hopefully ਇਹ ਫਿਲਮ ਸਾਰਿਆਂ ਨੂੰ ਬਹੁਤ ਪਸੰਦ ਆਈ ਹੈ ਔਰ ਆਏਗੀ।
sir, thank you, thank you,
thank you sir, so
Thank you so much.
thank
much thanks.
Thank you.
ਅਸੀਂ ਤਾਂ ਵੱਡੇ ਭਾਈ ਹੁਣ ਮੈਂ ਬਸ ਇਹੀ ਬੋਲ ਸਕਦਾ ਕਿ ਵੇ ਤੁਸੀਂ ਵੇਖਣ ਆ ਜਾਣਾ, ਤੁਸੀਂ ਵੇਖਣ ਆ ਜਾਣਾ, ਉਹ 26 ਨੂੰ ਫਿਲਮ ਆਪਣੀ ਆਉਣੀ
ਜਾਣਾ
ਆਉਣੀ ਲੰਬੜਾਂ ਦਾ ਲਾਣਾ।
lambra da laana।
ਲਾਣਾ।
Thank you so much.
Thank you ਜੀ, ਸਤਿ ਸ਼੍ਰੀ ਅਕਾਲ।
ਕੀ ਬਾਤ ਹੈ,
ਬਾਕੀ ਫਿਲਮ ਤੋਂ ਬਾਅਦ ਕਰ ਲੈਂਦੇ ਗੱਲ।
ਅੱਛਾ ਜੀ, ਇੱਕ ਗੱਲ ਆ ਵੀ ਪੂਰਨਮਾਸ਼ੀ ਆ 26 ਤਰੀਕ ਨੂੰ, ਤੇ ਪੂਰਨਮਾਸ਼ੀ ਤੁਹਾਨੂੰ ਪਤਾ ਆ ਫਿਰ ਤੋਂ ਆਪੋ ਆਪਣੀ ਮਾਸੀ ਨੂੰ ਯਾਦ ਕਰਕੇ ਤੇ ਪੂਰਨਮਾਸੀ ਨੂੰ ਆ ਜੀਓ ਤੇ ਫਿਲਮ ਆਉਣੀ ਆ lambra da laana।
ਲੰਬੜਾਂ ਦੇ ਲਾਣੇ 'ਚ ਭੂਤ ਆਉਂਦਾ। ਲੰਬੜਾਂ ਦਾ ਚਲੋ।